ਦਰਸ਼ਕੋ, ਜ਼ਿਲ੍ਹਾ ਬਠਿੰਡੇ ਦੇ ਵਿੱਚ ਇੱਕ ਪਿੰਡ ਪੈਂਦਾ Lehra khana, ਉੱਥੇ ਇੱਕ Ashram ਹੈ ਬਾਬਾ Moni ji ashram.
ਇੱਥੋਂ ਦੀ ਐਂਟਰੀ ਹੈ ਪਹਿਲੀ, ਮੇਨ ਗੇਟ ਹੈ, ਐਂਟਰੀ ਹੈ ਆਸ਼ਰਮ ਦੀ।
ਬਹੁਤ ਸੋਹਣਾ ਬਣਿਆ ਹੋਇਆ ਹੈ, ਬਹੁਤ ਪੇੜ ਪੌਦੇ, ਹਰਿਆਲੀ, ਤੇ ਜੇ ਮੌਕਾ ਮਿਲਿਆ ਤਾਂ ਜ਼ਰੂਰ ਦੇਖਣ ਆਇਓ।
ਤੇ ਜਦੋਂ ਮੇਨ ਗੇਟ ਤੋਂ ਅੰਦਰ ਆਉਂਦੇ ਹਾਂ ਤਾਂ ਪੇੜ ਪੌਦੇ, ਮੰਦਰ ਦੀ ਐਂਟਰੀ ਹੈ ਜੀ।
ਆਜੋ ਆਪਾਂ ਅੱਗੇ ਚੱਲਦੇ ਹਾਂ। ਅੱਗੇ ਬਹੁਤ ਪੇੜ ਪੌਦੇ ਹੈ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ Ashram. ਇਸ ਜਗ੍ਹਾ ਤੇ ਇੱਕ ਮੰਦਿਰ ਬਣਿਆ ਹੋਇਆ ਹੈਗਾ।
ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ ਤੇ ਆਸ-ਪਾਸ ਦਾ ਮਾਹੌਲ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਮੰਦਿਰ ਬਣਿਆ ਹੋਇਆ ਹੈ। ਬਹੁਤ ਸੋਹਣਾ ਮਾਹੌਲ ਹੈ ਆਸ-ਪਾਸ ਦਾ।
ਇਹ ਰਿਹਾਇਸ਼ੀ ਏਰੀਆ ਇੱਧਰ ਆਏ ਨੇ, ਇੱਧਰ ਕਮਰੇ, ਬਾਥਰੂਮ ਵਗੈਰਾ ਬਣੇ ਹੋਏ ਆ। ਦੇਖੋ ਤੁਸੀਂ ਕਿੰਨੀ ਸਕੂਨ ਭਰੀ ਜਗ੍ਹਾ ਹੈ।
Baba Moni ji ashram Lehra Khana, ਜ਼ਿਲ੍ਹਾ Bathinda, Punjab.
ਇੱਧਰ ਇਸ ਸਾਈਡ ਤੇ ਬੈਠਣ ਨੂੰ ਬੈਂਚ ਲਾਏ ਹੋਏ ਹੈ। ਇੱਕ ਛੋਟਾ ਜਿਹਾ ਪਾਰਕ ਨੁਮਾ ਜਗ੍ਹਾ ਬਣੀ ਹੋਈ ਹੈ। ਤੇ ਇਹ ਸਾਹਮਣੇ ਤੁਸੀਂ ਬਹੁਤ ਪੁਰਾਣਾ ਇੱਕ ਝੋਪੜਾ ਹੈ। ਇਹ ਪਹਿਲਾਂ ਕੱਚਾ ਹੁੰਦਾ ਸੀਗਾ, ਹੁਣ ਇਹਨੂੰ ਰੈਨੋਵੇਟ ਕਰਕੇ ਪੱਕਾ ਬਣਾ ਦਿੱਤਾ ਗਿਆ, ਪਰ ਉੱਪਰ ਜਿਹੜਾ ਬਾਂਸ ਦੀ ਛੱਤ ਹੀ ਉਹ ਇੱਕ ਤਰੀਕੇ ਨਾਲ ਪਾ ਦਿੱਤੀ ਗਈ ਹੈ।
ਇਹ ਵੱਡੇ ਬਾਬਾ ਜੀ ਦੇ ਸਮੇਂ ਦੀ ਬਣੀ ਹੋਈ ਹੈ ਇਹ ਝੋਪੜੀ ਹੈ। ਇਹਨੂੰ ਪੱਕਾ ਕਰਕੇ ਰੈਨੋਵੇਟ ਕਰਤਾ, ਪਹਿਲਾਂ ਇਹ ਕੱਚੀ ਸੀ।
ਇਹ ਸਾਰੇ ਜਿੰਨੇ ਵੀ ਪੇੜ ਪੌਦੇ ਆ, ਇਹ ਧਤੂਰਾ,
ਪੇੜ ਪੌਦੇ ਜਿੰਨੇ ਵੀ ਲੱਗੇ ਆ, ਉਹਨਾਂ ਤੋਂ ਕੋਈ ਨਾ ਕੋਈ ਔਸ਼ਧੀ ਬਣਦੀ ਹੈ,
ਤੁਲਸੀ, ਨਿਰਗੁੰਡੀ, ਮਤਲਬ ਸਾਰੇ ਪੇੜ ਪੌਦੇ ਜਿਹੜੇ ਇਹ ਕਿਸੇ ਨਾ ਕਿਸੇ ਔਸ਼ਧੀ 'ਚ ਵਰਤੇ ਜਾਂਦੇ ਆ।
ਕਿਸੇ ਨਾ ਕਿਸੇ ਨਾਲ ਸੰਬੰਧਿਤ ਹੈ।
ਵੈਸੇ ਤਾਂ ਪੇੜ ਪੌਦੇ ਸਾਰੇ ਇੱਕ ਆਪਣੇ ਆਪ ਦੇ ਵਿੱਚ ਔਸ਼ਧੀ ਹੁੰਦੇ ਆ, ਪਰ ਇੱਥੇ ਜਿਹੜੇ ਲੱਗੇ ਹੋਏ ਆ ਇਹ ਸਾਰੇ ਦਵਾਈਆਂ ਦੇ ਵਿੱਚ ਹੀ ਵਰਤੇ ਜਾਂਦੇ ਆ।
ਵੈਸੇ ਤਾਂ ਪੇੜ ਪੌਦੇ ਆਪਣੇ ਆਪ ਦੇ ਵਿੱਚ ਔਸ਼ਧੀ ਹੁੰਦੇ ਆ।
ਤੁਸੀਂ ਪੇੜ ਪੌਦੇ ਚੈੱਕ ਕਰੋ ਵੀ ਬਹੁਤ ਨੇ।
ਆ ਜਾਓ ਤੁਹਾਨੂੰ ਉੱਧਰ।
ਇਹ ਰਿਹਾਇਸ਼ੀ ਏਰੀਆ ਆ ਗਿਆ। ਇਹ ਹਾਲ ਕਮਰਾ ਹੈ, ਇਹਦੇ ਵਿੱਚ ਦੋ ਤਿੰਨ ਰੂਮ ਬਣੇ ਹੋਏ ਹੈ, ਇੱਕ ਬਰਾਂਡਾ ਹੈ। ਇਹ ਲੰਗਰ ਹਾਲ ਹੈ। ਇਹ ਲੰਗਰ ਹਾਲ ਬਣਿਆ ਹੋਇਆ ਹੈ ਤੇ ਇਹ ਸਾਰਾ ਇੱਧਰ ਬੈਠਣ ਨੂੰ ਬਣਾਇਆ ਹੋਇਆ ਹੈ, ਬੈਂਚ ਬੁੰਚ ਲੱਗੇ ਹੋਏ ਹੈਗੇ। ਇਹ ਚੁੱਲ੍ਹਾ ਚੌਂਤਰਾ ਜਿੱਥੇ ਰੋਟੀ ਵਗੈਰਾ ਬਣਾਈ ਜਾਂਦੀ ਹੈ, ਖਾਣਾ ਬਣਾਇਆ ਜਾਂਦਾ ਹੈ। ਇਹ ਉਹ ਏਰੀਆ ਆ ਗਿਆ।
ਇਹ ਜਿਹੜੀ ਬਿਲਡਿੰਗ ਹੈ, ਇਹ ਗੈਸਟ ਹਾਊਸ ਹੈ, ਪੂਰੇ ਦਾ ਪੂਰਾ ਗੈਸਟ ਹਾਊਸ ਹੈ ਇਹ। ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਇੱਥੇ ਸੰਗਤ ਆਉਂਦੀ ਹੈ, ਤਾਂ ਇਸ ਗੈਸਟ ਹਾਊਸ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਜਾਂਦਾ ਹੈ। ਇਹ ਗੈਸਟ ਹਾਊਸ ਹੈ। ਇਸ ਸਾਈਡ ਬਾਥਰੂਮ ਬਣੇ ਹੋਏ ਆ, ਵਾਟਰ ਕੂਲਰ, ਫਿਲਟਰ। ਆਜੋ ਆਪਾਂ ਉੱਧਰ ਨੂੰ ਚੱਲਦੇ ਹਾਂ ਯੱਗਸ਼ਾਲਾ ਕੰਨੀ। ਇਹ ਪੇੜ ਆ ਜਿਹੜਾ ਬਰਗਦ ਦਾ, ਬਹੁਤ ਪੁਰਾਣਾ ਹੈ। ਪੇੜ ਪੌਦੇ ਦੇਖੋ ਤੁਸੀਂ ਕਿੰਨੇ ਹੈ। ਇੱਥੇ ਗਰਮੀ ਦਾ ਅਹਿਸਾਸ ਹੀ ਨਹੀਂ ਹੁੰਦਾ, ਇੰਨੇ ਪੇੜ ਪੌਦੇ ਹੈ। ਇੱਧਰ ਸਬਜ਼ੀ ਵਗੈਰਾ ਲਗਾਈ ਜਾਂਦੀ ਹੈ ਅਤੇ ਆਹ ਜਿਹੜਾ ਬਾਣ ਹੈ, ਫਸਲ ਹੈ, ਇਹ ਸਾਰੀ Ashram ਦੀ ਹੈ, ਫਸਲ ਬੀਜੀ ਜਾਂਦੀ ਹੈ। ਪੇੜ ਪੌਦੇ ਦੇਖੋ ਤੁਸੀਂ, ਚੈੱਕ ਕਰੋ। ਇਹ ਇੱਕ ਵਿੱਚ ਦੀ ਛੋਟੀ ਜਿਹੀ ਪਹੀ ਜਾਂਦੀ ਹੈ ਅੱਗੇ ਯੱਗਸ਼ਾਲਾ ਨੂੰ। ਆਸੇ ਪਾਸੇ ਸਾਰੇ ਬਜਾਂਦ ਹੁੰਦੀ ਹੈ
ਗਰਮੀ ਦਾ ਤਾਂ ਅਹਿਸਾਸ ਹੀ ਨਹੀਂ ਹੁੰਦਾ।
ਅਤੇ ਮੇਨ ਜਿਹੜੀ ਪਹੀ ਛੱਡੀ ਹੋਈ ਹੈ ਵਿਚਾਲ ਦੀ ਯੱਗਸ਼ਾਲਾ ਨੂੰ।
ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ। ਜੇ ਕਦੇ ਟਾਈਮ ਲੱਗਿਆ ਤਾਂ ਜ਼ਰੂਰ ਤੁਸੀਂ ਦੇਖ ਕੇ ਜਾਇਓ।
ਬਹੁਤ ਪੇੜ ਪੌਦੇ ਆ ਦਰਸ਼ਕੋ, ਜੇ ਕਿਤੇ ਮੌਕਾ ਮਿਲਿਆ ਤਾਂ ਜ਼ਰੂਰ ਦੇਖ ਕੇ ਜਾਇਓ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ।
ਦੇਖਣ ਯੋਗ ਸਥਾਨ ਹੈ ਬਾਬਾ ਮੋਨੀ ਜੀ ਆਸ਼ਰਮ Lehra Khana.
ਇਹ ਦੇਖ ਸਕਦੇ ਹੋ ਤੁਸੀਂ, ਇਹ ਏਰੀਆ ਬਹੁਤ ਹਰਿਆ ਭਰਿਆ।
ਆਹ ਪੇੜ ਪੌਦੇ ਆ ਨਾ ਜਿਹੜੇ,
ਇੱਥੇ ਜਿਹੜੇ ਪੇੜ ਪੌਦੇ ਸਾਰੇ ਇੱਕ ਔਸ਼ਧੀ ਹੈ।
ਕਿਸੇ ਨਾ ਕਿਸੇ ਵਧੀਆ ਔਸ਼ਧੀਆਂ ਦਾ ਕੰਮ ਕਰਦੇ
ਇਹ ਨਿਰਗੁੰਡੀ, ਸਮਾੜੂ,
ਕੋਈ ਨਿਰਗੁੰਡੀ ਹੋ ਗਈ, ਭਾਰੂ
ਤੁਲਸੀ, ਰਾਤ ਦੀ ਰਾਣੀ, ਉਹਦਾ ਨਾਂ ਅਸਲੀ ਨਹੀਂ ਪਤਾ ਸਾਨੂੰ,
ਪਾਣੀ ਦੇ ਪੇੜ ਪੌਦੇ, ਨੀਮ ਗਲੋ,
ਜਾਮਣ ਵਗੈਰਾ,
ਤੁਸੀਂ ਦੇਖ ਸਕਦੇ ਹੋ।
ਸਾਰੇ ਪੇੜ ਪੌਦੇ ਜਿਹੜੇ ਇੱਥੇ ਲੱਗੇ ਹੋਏ ਹੈ। ਇੱਕ ਤਰ੍ਹਾਂ ਦਾ ਇਹ ਗੋਲ ਚੱਕਰ ਜਿਹਾ ਬਣਿਆ ਹੋਇਆ ਹੈ।
ਇਸ ਤਰੀਕੇ ਨਾਲ ਇਹ ਬਣਿਆ ਹੋਇਆ ਹੈ।
ਦਰਸ਼ਕੋ, ਇਹਨੂੰ ਕਿਸੇ ਧਾਰਮਿਕ ਵਿਸ਼ੇ ਤੋਂ ਨਹੀਂ, ਬਲਕਿ ਤੁਸੀਂ ਆਮ ਦੇਖਣ ਵਾਲੀ ਜਗ੍ਹਾ ਦੇ ਤੌਰ 'ਤੇ ਵੀ ਦੇਖ ਸਕਦੇ ਹੋ। ਇਹ ਸਾਹਮਣੇ ਉਹੀ ਗੈਸਟ ਹਾਊਸ ਆ ਗਿਆ।
ਇਹ Ashram ਦੀ ਪਿਛਲੀ ਸਾਈਡ ਆ ਤੇ
ਇਹ ਫਸਲ ਆ ਗਈ ਜਿੱਥੇ ਬੀਜੀ ਜਾਂਦੀ ਹੈ।
4-5 ਕਿੱਲੇ ਤੇ ਫਸਲ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਚਾਰੇ ਪਾਸੇ ਜਿਹੜਾ ਸਾਈਡਾਂ 'ਤੇ ਫਸਲ ਉਗਾਈ ਜਾਂਦੀ ਹੈ।
ਇਹ ਸਾਰਾ ਏਰੀਆ ਬੀਜਿਆ ਜਾਂਦਾ ਹੈ, ਬਜਾਨ ਹੁੰਦੀ ਹੈ, ਇੱਥੇ ਫਸਲ ਹੁੰਦੀ ਹੈ, ਕਣਕ, ਝੋਨਾ ਬੀਜਿਆ ਜਾਂਦਾ ਇੱਥੇ।